40 ਤੋਂ 4 ਸਟਾਰ ਰਿਵਰਸ PTO। ਤੇ ਕਿੰਨੇ ਮਾਡਲ ਆ ਬਾਈ ਜੀ?
20 ਮਾਡਲ ਹੈ।
20। ਤੇ ਡਿਮਾਂਡ ਕੀ ਕਰਦੇ ਜੀ?
5,92,000 ਹੈ।
5,92,000 ਡਿਮਾਂਡ ਜੀ। ਤੇ ਫਿਰ ਇਹ ਚੋਂ ਡਿਸਕਾਊਂਟ ਜੀ, ਮਾਣ ਤਾਣ?
ਡਿਸਕਾਊਂਟ ਇਹ ਦੇ ਦਾਂਗੇ 570 ਦਾ ਜੀ।
ਠੀਕ ਜੀ। ਸਵਰਾਜ 855 4 star reverse PTO, double pump, double distributor। ਕਿੰਨਾ ਜੀ ਇਹ?
2013 ਮਾਡਲ ਹੈ।
ਇਹਦੀ ਡਿਮਾਂਡ ਕੀ ਕਰਦੇ ਹੋ ਜੀ?
4,62,000 ਹੈ।
4,62,000 ਦਾ ਡਿਮਾਂਡ ਹੈ ਜੀ। ਇਹ ਚੋਂ ਜੀ?
40 ਦਾ ਦੇ ਦਾਂਗੇ, 440।
4,40,000 ਦਾ ਟਰੈਕਟਰ ਬਾਈ ਜੀ ਤੁਹਾਨੂੰ ਮਿਲ ਜੂਗਾ। ਹੋਲੈਂਡ 3630, ਇਹ ਸੁਪਰ ਵਾਲਾ ਆ ਗਿਆ, 50 ਹਾਰਸ ਪਾਵਰ ਦਾ। ਇਹ ਵੀ 3 ਸਪੀਡ ਆ ਜੀ?
ਹਾਂ, 3 ਸਪੀਡ ਡਬਲ ਡਿਸਟ੍ਰੀਬਿਊਟਰ ਹੈ।
ਡਬਲ ਡਿਸਟ੍ਰੀਬਿਊਟਰ, ਡਬਲ।
18 ਮਾਡਲ ਹੈ।
18 ਮਾਡਲ। ਡਿਮਾਂਡ ਕੀ ਕਰਦੇ ਆ ਜੀ?
ਇਹਦੀ ਡਿਮਾਂਡ 5,92,000।
5,92,000 ਡਿਮਾਂਡ ਆ ਜੀ। ਇਹ ਚੋਂ ਤੇ ਲੋਨ ਵਗੈਰਾ ਦੀ ਸੁਵਿਧਾ ਹੈਗੀ ਹੈ ਜੀ?
ਹਾਂ, ਲੋਨ ਵਗੈਰਾ ਵੀ ਹੋ ਜਾਊ।
ਜੇ ਕਿਸੇ ਨੇ ਪੁਰਾਣਾ ਟਰੈਕਟਰ ਕਟਾਉਣਾ ਜੀ?
ਪੁਰਾਣਾ ਟਰੈਕਟਰ ਵੀ ਕੱਟ ਲੈਂਦੇ ਜੀ।
ਠੀਕ ਆ ਬਾਈ ਜੀ। ਤੇ ਨੰਬਰ ਕੀ ਹੈ ਜੀ ਆਪਣਾ?
97295 70570।
ਠੀਕ ਆ ਬਾਈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ ਤਲਵੰਡੀ ਸਾਬੋ ਟਰੈਕਟਰਾਂ ਦੀ ਮੰਡੀ ਤੇ, ਜੋ ਕਿ ਹਰ ਬੁੱਧਵਾਰ ਨੂੰ ਹੁੰਦੀ ਆ। ਬਾਈ ਆਪਣੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ। ਹੋਰ ਕਿਵੇਂ ਜੀ?
ਵਧੀਆ ਜੀ, ਵਧੀਆ।
ਤੇ ਕਿੰਨੇ ਕੁ ਟਰੈਕਟਰ ਅਵੇਲੇਬਲ ਹੁੰਦੇ ਆ ਜੀ ਆਪਣੇ ਕੋਲੇ?
ਟਰੈਕਟਰ ਆਪਣੇ ਕੋਲੇ 8 ਤੋਂ 10 ਟਰੈਕਟਰ ਹੁੰਦੇ ਆ।
ਠੀਕ ਆ ਜੀ।
ਅੱਜ ਆਪਣੇ ਚਾਰ ਹੀ ਆ ਮੰਡੀ ਤੇ ਜੀ।
ਠੀਕ ਆ ਬਾਈ ਜੀ। ਕਾਪੀ ਕਾਗਜ਼ਾਂ ਦੀ?
ਕਾਪੀ ਕਾਗਜ਼ਾਂ ਦੀ ਜ਼ਿੰਮੇਵਾਰੀ ਹੁੰਦੀ ਅਗਲੇ ਦੇ ਨਾਂ ਹੋਣ ਤੱਕਰ ਦੀ, ਜਿਹੜਾ ਕਾਗਜ਼ ਚਾਹੀਦਾ ਉਹ ਆਪਾਂ ਲੈ ਕੇ ਦੇ ਦਿੰਦੇ।
ਠੀਕ ਆ ਜੀ। ਤੇ ਲੋਨ ਵਗੈਰਾ ਦੀ ਸੁਵਿਧਾ ਹੈਗੀ ਹੈ ਜੀ?
ਹਾਂ, ਲੋਨ ਵਗੈਰਾ ਵੀ ਹੋ ਜਾਊ।
ਜੇ ਕਿਸੇ ਨੇ ਪੁਰਾਣਾ ਟਰੈਕਟਰ ਕਟਾਉਣਾ ਜੀ?
ਪੁਰਾਣਾ ਟਰੈਕਟਰ ਵੀ ਕੱਟ ਲੈਂਦੇ ਜੀ।
ਠੀਕ ਆ ਬਾਈ ਜੀ। ਤੇ ਨੰਬਰ ਕੀ ਹੈ ਜੀ ਆਪਣਾ?
97295 70570।
ਠੀਕ ਆ ਬਾਈ ਜੀ। ਤੇ ਆਪਾਂ ਸਟਾਰਟ ਕਰਦੇ ਹਾਂ ਬਾਈ ਜੀ ਸਵਰਾਜ 744 ਤੋਂ 4 ਸਟਾਰ ਰਿਵਰਸ PTO। ਤੇ ਕਿੰਨੇ ਮਾਡਲ ਆ ਬਾਈ ਜੀ?
20 ਮਾਡਲ ਹੈ।
20 ਮਾਡਲ ਆ। ਤੇ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਰੰਗ ਪੇਂਟ ਦੀ ਜੇ ਗੱਲ ਕਰੀਏ?
ਰੰਗ ਪੇਂਟ ਸਾਰਾ ਓਰੀਜਨਲ, ਬੰਪਰ ਤੋਂ ਮਗਰ ਫੱਟੇ ਤੱਕ।
ਠੀਕ ਆ ਜੀ, ਪੂਰਾ ਓਰੀਜਨਲ ਆ ਬਾਈ ਜੀ ਰੰਗ ਪੇਂਟ।
ਨਵਾਂ ਟਰੈਕਟਰ ਹੈ ਜਮਾਂ।
ਤੇ ਕਿੰਨੇ ਘੰਟੇ ਚੱਲਿਆ ਹੋਇਆ ਟਰੈਕਟਰ 1300 ਘੰਟੇ ਲਗਭਗ ਟਰੈਕਟਰ ਚੱਲਿਆ ਹੋਇਆ ਹੈਗਾ।
1300 ਦੇ ਲਗਭਗ ਚੱਲਿਆ।
ਤੇ double pump, double distributor, power steering, full top model ਆ।
ਹਾਂਜੀ।
ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ 75 ਤੋਂ 80 ਪੈਸੇ, ਨਾਲ ਦੇ ਟਾਇਰ।
ਨਾਲ ਦੇ ਟਾਇਰ ਆ ਬਾਈ ਜੀ। ਮਗਰਾਟ ਤੇ ਰਿਮ ਦੇਖ ਸਕਦੇ ਹੋ ਤੁਸੀਂ, ਚਿੱਟੇ ਦੁੱਧ ਵਰਗੇ ਚਮਕਦੇ ਆ ਬਾਈ ਜੀ ਰਿਮ ਤੇ ਮਗਰਾਟ। ਤੇ ਮਾਡਲ ਕਿੰਨੇ ਦੱਸਿਆ ਸੀ ਜੀ?
ਹਾਂਜੀ?
ਮਾਡਲ ਕਿੰਨਾ ਜੀ?
ਮਾਡਲ 2020 ਹੈ ਜੀ।
ਹਾਂਜੀ।
ਰਜਿਸਟ੍ਰੇਸ਼ਨ ਇਹਦੀ 2024 ਦੀ ਹੈ ਜੀ।
ਠੀਕ ਆ ਬਾਈ ਜੀ।
ਪਾਸਿੰਗ ਇਹਦੀ 2039 ਤੱਕ ਹੈ ਜੀ।
ਠੀਕ ਆ ਜੀ।
24 ਦੇ ਹਿਸਾਬ ਨਾਲ ਪਾਸਿੰਗ ਵਧੀ ਹੋਈ ਹੈ। ਬੀਮਾ ਇਹਦਾ 7-8 ਮਹੀਨਿਆਂ ਦਾ ਪਿਆ, ਮੰਨ ਲਓ ਅਪ੍ਰੈਲ 2025 ਤੱਕ ਪਿਆ ਹੈਗਾ।
ਠੀਕ ਆ, ਬੀਮਾ ਵੀ ਹੈਗਾ ਟਰੈਕਟਰ?
ਬੀਮਾ ਵੀ ਹੈਗਾ, ਇਹਨੂੰ ਅਸੀਂ ਆਪਾਂ ਬਣਾ ਕੇ ਦੇਵਾਂਗੇ। ਹਰਿਆਣੇ ਨੰਬਰ, ਫਸਟ ਓਨਰ ਦਾ ਟਰੈਕਟਰ ਹੈ।
ਕੱਲਾ ਨਾਂ ਕਰਾਉਣ ਦਾ ਖਰਚਾ?
ਕੱਲਾ ਨਾਂ ਕਰਾਉਣ ਦਾ ਖਰਚਾ ਆਉਣਾ, ਕੁਛ ਖਰਚਾ ਨਹੀਂ।
ਠੀਕ ਆ ਜੀ।
ਚਲਾਈ ਦਾ ਇੱਕ ਨੰਬਰ ਜਮਾ, ਜਿਹੇ ਜਿਹਾ ਨਵਾਂ ਚਲਾ ਲਿਆ, ਜਿਹੇ ਜਿਹਾ ਇਹ ਚਲਾ ਲਿਆ।
ਜਾਂ ਸ਼ੋਰੂਮ
ਪਤਾ ਹੀ ਨਹੀਂ ਲੱਗਦਾ ਵੀ 4 ਸਾਲ ਚੱਲਿਆ ਟਰੈਕਟਰ ਹੈ।
ਠੀਕ ਆ ਜੀ, ਸਮਾਈ ਚੱਲਿਆ ਹੋਇਆ ਟਰੈਕਟਰ।
ਹਾਂਜੀ।
ਤੇ ਡਿਮਾਂਡ ਕੀ ਕਰਦੇ ਜੀ?
5,92,000 ਹੈ।
5,92,000 ਡਿਮਾਂਡ ਜੀ। ਤੇ ਫਿਰ ਇਹ ਚੋਂ ਡਿਸਕਾਊਂਟ ਜੀ, ਮਾਣ ਤਾਣ?
ਡਿਸਕਾਊਂਟ ਇਹ ਦੇ ਦਿਆਂਗੇ 570 ਦਾ ਜੀ।
ਠੀਕ ਆ ਬਾਈ ਜੀ, 5,70,000 ਦਾ ਤੁਹਾਨੂੰ ਟਰੈਕਟਰ ਮਿਲ ਜੂਗਾ।
70,000 ਦਾ ਟਰੈਕਟਰ ਮਿਲ ਜੂ।
ਅੱਗੇ ਆ ਗਿਆ ਜੀ ਨਿਊ ਹਾਲੈਂਡ 3630 ਪਲੱਸ ਵਾਲਾ ਮਾਡਲ ਆ ਗਿਆ।
ਹਾਂਜੀ।
ਕਿੰਨੇ ਮਾਡਲ ਹੈ ਜੀ ਇਹ?
ਇਹ 2009 ਮਾਡਲ।
9 ਮਾਡਲ ਆ। ਇਹ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਮਗਰਲੇ 90 ਤੋਂ 95 ਪੈਸੇ ਨਵੇਂ ਵਰਗੇ ਹੈਗੇ, ਮੂਹਰਲੇ 65 ਕੁ ਪੈਸੇ ਹੈ ਜੀ।
ਠੀਕ ਆ ਬਾਈ ਜੀ। Power steering, double pump, double distributor ਜੀ।
ਡਬਲ ਡਿਸਟ੍ਰੀਬਿਊਟਰ, 3 ਸਪੀਡ।
3 ਸਪੀਡ ਚ ਆ ਗਿਆ ਜੀ।
55 ਹਾਰਸ ਪਾਵਰ ਪਲੱਸ ਵਾਲਾ ਟਰੈਕਟਰ।
ਠੀਕ ਹੈ ਜੀ, 55 ਹਾਰਸ ਪਾਵਰ ਚ ਬਾਈ ਪਲੱਸ ਵਾਲਾ। ਮਗਰਾੜਾਂ ਦੀ ਜੇ ਗੱਲ ਕਰੀਏ ਜੀ, ਨਾਲ ਦੀ ਹੈ ਬਾਈ?
ਹਾਂਜੀ, ਸਭ ਕੁਛ ਨਾਲ।
ਨਾਲ ਦੇ ਮਗਰਾੜ ਆ ਬਾਈ ਜੀ। ਦੇਖ ਸਕਦੇ ਹੋ ਤੁਸੀਂ ਕੰਡੀਸ਼ਨ ਟਰੈਕਟਰ ਦੀ ਪੂਰੀ ਵਧੀਆ ਪਈ ਆ।
ਪੰਜਾਬ ਨੰਬਰ ਦਾ ਜੀ, ਫਸਟ ਓਨਰ ਦਾ ਟਰੈਕਟਰ ਹੈ ਇਹ।
ਪੰਜਾਬ ਨੰਬਰ ਆ, ਫਸਟ ਓਨਰ ਆ।
ਹਾਂ।
ਤੇ ਇਹਦੀ ਡਿਮਾਂਡ ਕੀ ਕਰਦੇ ਆ ਜੀ?
455 ਡਿਮਾਂਡ ਹੈ।
4,55,000 ਦਾ ਡਿਮਾਂਡ ਆ ਜੀ।
ਹਾਂਜੀ।
ਇਹ ਚੋਂ ਜੀ ਮਾਣ ਤਾਣ ਜੀ?
ਇਹ ਆਪਾਂ ਦੇ ਦਿਆਂਗੇ 4,30,000 ਦਾ ਦੇ
4,30,000 ਦਾ ਟਰੈਕਟਰ ਇਹ ਮਿਲ ਜੂ ਬਾਈ ਜੀ।
ਹਾਂ, ਜੇ ਗਏ ਇਹਦੀ ਰਜਿਸਟ੍ਰੇਸ਼ਨ 10 ਦੀ ਹੈ, ਪਾਸਿੰਗ ਇਹਦੀ 2025 ਤੱਕ।
ਹਾਂਜੀ, ਠੀਕ ਆ ਬਾਈ ਜੀ।
ਇਹ ਨਾ ਕਰਾਉਣਾ ਕਿਸੇ ਨੇ, ਨਾ ਵੀ ਹੋ ਜੂ।
ਠੀਕ ਆ ਜੀ। ਤੇ ਅੱਗੇ ਆ ਗਿਆ ਜੀ ਸਵਰਾਜ 855 4 star reverse PTO, double pump, double distributor, power steering ਆ ਗਿਆ। ਤੇ ਕਿੰਨੇ ਮਾਡਲ ਹੈ ਜੀ ਇਹ?
2013 ਮਾਡਲ।
13 ਮਾਡਲ ਆ। ਤੇ ਜੇ ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ ਜੀ?
ਟਾਇਰ ਦੇ 70 ਪੈਸੇ ਚਾਰੇ ਜੀ।
ਨਾਲ ਦੇ ਆ ਜੀ?
ਨਹੀਂ, ਟਾਇਰ ਬਦਲੇ ਹੋਏ ਆ।
ਚੇਂਜ ਹੋਏ ਹੋਏ।
ਹਾਂਜੀ।
ਤੇ ਮਗਰਾੜ ਮਗਰੂੜ ਜੀ?
ਗਰਾਟ ਮਗਰੂਟ ਪੂਰੇ ਵਧੀਆ, ਕਿਤੋਂ ਗਲਾਵਟ ਨਹੀਂ।
ਓਰੀਜਨਲ ਹੈ ਜੀ?
ਹਾਂਜੀ।
ਰੰਗ ਪੇਂਟ ਦੀ ਜੇ ਗੱਲ ਕਰੀਏ?
ਰੰਗ ਪੇਂਟ ਦਾ ਓਰੀਜਨਲ।
ਪੂਰਾ ਓਰੀਜਨਲ ਹੈ ਜੀ।
ਹਾਂਜੀ, ਜਮਾ।
ਡਬਲ ਪੰਪ, ਡਬਲ ਡਿਸਟ੍ਰੀਬਿਊਟਰ ਬਾਈ ਜੀ, ਫਾਈਬਰ ਵਾਲੀ ਹੁੱਡ ਵੀ ਮਿਲੂ ਤੁਹਾਨੂੰ ਲੱਗੀ ਲਗਾਈ।
ਬਿਲਕੁਲ।
ਤੇ ਰੰਗ ਪੇਂਟ ਦਾ ਪੂਰਾ ਸਾਫ ਆ ਟਰੈਕਟਰ, ਕੰਡੀਸ਼ਨ ਤੁਹਾਡੇ ਸਾਹਮਣੇ ਆ।
ਸਾਰਾ ਸਮਾਨ ਨਾਲ ਹੈ ਤੇ ਬੰਪਰ ਤੋਂ ਲੈ ਕੇ ਛਤਰੀ ਵਾਲਾ ਸਮਾਨ ਵੀ, ਲਾਈਟ ਬੱਤੀ, ਪੱਖਾ, ਸ਼ੀਸ਼ੇ, ਸਭ ਕੁਛ ਹੈ।
ਤੇ ਡੰਡਾ ਫੱਟੀ ਜੀ?
ਡੰਡਾ ਫੱਟੀ ਵੀ ਨਾਲ।
ਸਾਰਾ ਕੁਝ ਨਾਲ ਮਿਲੂਗਾ ਵੀ ਤੁਹਾਨੂੰ, ਉੱਤੇ ਐਸੈਸਰੀ ਤੇ ਪੈਸੇ ਲਾਉਣ ਦੀ ਲੋੜ ਨਹੀਂ।
ਹਾਂਜੀ। ਕੁਛ ਨਹੀਂ ਲਾਉਣਾ ਪੈਂਦਾ ਜੀ।
ਠੀਕ ਆ ਬਾਈ ਜੀ। ਇਹਦਾ ਨੰਬਰ ਜੀ?
ਇਹਦਾ ਹਰਿਆਣੇ ਦਾ ਨੰਬਰ ਹੈ ਜੀ।
ਤੇ ਮਾਡਲ ਕਿੰਨਾ ਜੀ ਇਹ?
2013 ਮਾਡਲ ਹੈ ਜੀ।
ਇਹਦੀ ਡਿਮਾਂਡ ਕੀ ਕਰਦੇ ਹੋ ਜੀ?
4,62,000 ਹੈ।
4,62,000 ਦਾ ਡਿਮਾਂਡ ਹੈ ਜੀ। ਇਹ ਚੋਂ ਜੀ ਮਾਨਤਾਨ?
ਇਹ 40 ਦਾ ਦੇ ਦਾਂਗੇ, 440।
4,40,000 ਦਾ ਟਰੈਕਟਰ ਬਾਈ ਜੀ ਤੁਹਾਨੂੰ ਮਿਲ ਜੂਗਾ।
ਫਾਈਬਰ ਹੁੱਡ ਚ ਕੋਈ ਨਹੀਂ ਦੇ ਸਕਦਾ ਇਹਨੇ ਦਾ। 13 ਮਾਡਲ ਡਿਸਟ੍ਰੀਬਿਊਟਰ ਵਾਲਾ ਟਰੈਕਟਰ।
ਠੀਕ ਆ ਜੀ। ਠੀਕ ਆ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਬਾਈ ਜੀ, ਫੁੱਲ ਟੌਪ ਮਾਡਲ ਆ, ਪਾਵਰ ਸਟੀਅਰਿੰਗ ਆ ਤੇ ਕੰਡੀਸ਼ਨ ਪੂਰੀ ਸਾਫ ਆ।
ਹਾਂ,
ਅੱਗੇ ਆ ਗਿਆ ਜੀ ਨਿਊ ਹਾਲੈਂਡ 3630, ਇਹ ਸੁਪਰ ਵਾਲਾ ਆ ਗਿਆ, 50 ਹਾਰਸ ਪਾਵਰ ਦਾ।
ਸੁਪਰ ਵਾਲਾ।
ਇਹ ਵੀ 3 ਸਪੀਡ ਆ ਜੀ?
ਹਾਂ, 3 ਸਪੀਡ ਡਬਲ ਡਿਸਟ੍ਰੀਬਿਊਟਰ ਹੈ ਜੀ।
Double distributor, double pump, power steering ਜੀ।
ਹਾਂਜੀ।
ਤੇ ਟਾਇਰਾਂ ਦੀ ਕੰਡੀਸ਼ਨ ਦੀ ਜੇ ਗੱਲ ਕਰੀਏ?
ਟਾਇਰ ਦੇ 75 ਕੁ ਪੈਸੇ ਹੈ ਜੀ, ਨਾਲ ਦੇ ਆ, ਨਾਲ ਦੇ।
75 ਪੈਸੇ ਨਾਲ ਦੇ ਟਾਇਰ, ਨਾਲ ਦੇ ਟਾਇਰ ਆ, 75 ਕੁ ਪੈਸੇ, MRF ਦਾ ਚੌਕੜਾ।
ਹਾਂਜੀ।
ਤੇ ਕਿੰਨੇ ਘੰਟੇ ਚੱਲਿਆ ਟਰੈਕਟਰ ਜੀ?
14-1500 ਦੇ ਲਗਭਗ।
14-1500 ਘੰਟੇ ਲਗਭਗ ਚੱਲਿਆ ਹੈ। ਮਾਡਲ ਕਿੰਨਾ ਜੀ?
18 ਮਾਡਲ ਹੈ।
18 ਮਾਡਲ ਆ। ਕੰਡੀਸ਼ਨ ਟਰੈਕਟਰ ਦੀ ਪੂਰੀ ਸਾਫ਼ ਪਈ ਆ ਬਾਈ ਜੀ।
ਪੂਰੀ ਸਾਫ ਹੈ ਜੀ, ਬੇਟ ਤੋਂ ਲੈ ਕੇ ਸਾਰਾ ਓਰੀਜਨਲ।
ਠੀਕ ਆ ਜੀ। ਇਹਦੇ ਵੀ ਨਾਲ ਹੀ ਮਿਲੂ ਡੰਡਾ ਫੱਟੀ ਜੀ ਤੇ ਫਾਈਬਰ ਵਾਲੀ ਹੁੱਡ ਵੀ?
ਸਭ ਕੁਛ, ਸਭ ਕੁਛ। ਫਾਈਬਰ ਆ, ਛਤਰੀ ਵੀ ਨਾਲ, ਡੰਡਾ ਫੱਟੀ, ਹੁੱਕ ਵਾਲੀ ਕਿੱਲੀ, ਸਭ ਕੁਛ ਨਾਲ।
ਠੀਕ ਆ ਬਾਈ ਜੀ, ਠੀਕ ਆ ਜੀ, ਠੀਕ ਆ ਬਾਈ ਜੀ। ਇਹਦੀ ਡਿਮਾਂਡ ਕੀ ਕਰਦੇ ਆ ਜੀ?
ਇਹਦੀ ਡਿਮਾਂਡ 5,92,000।
5,92,000 ਡਿਮਾਂਡ ਆ ਗਈ। ਇਹ ਚੋਂ ਜੀ ਮਾਣ ਤਾਣ?
ਤੇ 570 ਦਾ ਦੇਣਾ ਜੀ।
5,70,000 ਦਾ ਟਰੈਕਟਰ ਮਿਲ ਜੂ। ਸਾਰੇ ਟਰੈਕਟਰ ਟੌਪ ਮਾਡਲ ਆ ਗਏ ਬਾਈ ਜੀ। ਸਾਰੇ ਟਰੈਕਟਰਾਂ ਚੋਂ ਮਾਣ ਤਾਣ ਤੁਹਾਡੇ ਸਾਹਮਣੇ ਹੋ ਹੀ ਗਿਆ ਤੇ ਲੋਨ ਹੋ ਹੀ ਜਾਊ ਸਾਰਿਆਂ ਦੇ ਨਾਲ।
ਹਾਂਜੀ, ਹੋ ਜੀ।
ਉੱਚੇ ਮਾਡਲ।
ਉਹ 9 ਮਾਡਲ ਤੇ ਨਹੀਂ ਹੋਣਾ।
ਕੱਲੇ 9 ਮਾਡਲ ਤੇ ਨਹੀਂ ਹੋਣਾ, ਬਾਕੀ ਸਾਰਿਆਂ ਤੇ ਹੋ ਜਾਊਗਾ। ਪੁਰਾਣਾ ਟਰੈਕਟਰ ਘਟਾਉਣਾ ਉਹ ਵੀ ਕੱਟਿਆ ਜਾਊ।
ਹਾਂ, ਜਾਇਜ਼ ਰੇਟ ਤੇ, ਮਾਰਕੀਟ ਰੇਟ ਤੇ ਕੱਟਿਆ ਜਾਊ।
ਠੀਕ ਆ ਬਾਈ ਜੀ। ਤੇ ਆਪਣਾ ਪਿੰਡ ਜੀ ਕਿਹੜਾ ਜੀ?
ਆਪਣਾ ਪਿੰਡ ਦੇਸੂ ਹੀ ਉਹਦਾ ਜੀ।
ਠੀਕ ਆ ਜੀ। ਤੇ ਫੋਨ ਨੰਬਰ ਜੀ?
97295 77570।
ਠੀਕ ਆ ਬਾਈ ਜੀ। ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।